ਇਸੇ ਕੜੀ ਦੇ ਵਿੱਚ ਵੀ ਹੁਣ ਹੀ ਤੁਹਾਡੇ ਸਾਹਮਣੇ ਦੇਖੋ, ਆਪਾਂ ਸਵੇਰ ਦੇ ਇੱਥੇ ਹਾਂ, ਰਾਤ ਦੇ ਇੱਥੇ ਹਾਂ। ਮੁਸਤੈਦੀ ਤੇ ਤਾਂਬੇ ਨੇ ਡਿਊਟੀ ਕਰ ਰਹੇ ਹਾਂ। ਕੋਈ ਵੀ ਕਿਸੇ ਕਿਸਮ ਦੀ ਆਪਾਂ ਚਿੜੀ ਨੂੰ ਪਰ ਨਹੀਂ ਮਾਰਨ ਦਿਆਂਗੇ। ਏਰੀਆ ਦੇ ਵਿੱਚ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਪੂਰਾ, ਇੱਕ ਦੂਜੇ ਨਾਲ ਕੋਆਰਡੀਨੇਸ਼ਨ ਹੈਗਾ, ਬੀਐਸਐਫ, ਆਰਮੀ ਸਾਰੇ ਆਪਾਂ ਲੱਗੇ ਹੋਏ ਆ। ਸੋ ਇਸੇ ਕੜੀ ਦੇ ਵਿੱਚ
ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਇਹ ਦੂਸਰਾ ਦਿਨ ਹੈ, ਪੁਲਿਸ ਦਾ ਫਿਰ ਸਰਚ ਜਿਹੜਾ ਉਹ ਜਾਰੀ ਹੈਗਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਕਥਰੋਰ ਦੇ ਨਾਲ ਪਿੰਡ ਛੋਨੀਆਂ ਦੇ ਵਿੱਚ ਇੱਥੇ ਇੱਕ ਜ- ਮਹਿਲਾ ਵੱਲੋਂ ਤਿੰਨ ਵਿਅਕਤੀ ਸ਼ੱਕੀ ਵਿਅਕਤੀ ਦੇਖੇ ਗਏ ਸੀ ਅੱਗੇ ਕਿ ਜਿਹੜਾ ਪਿਛਲੇ ਕੱਲ ਹੈਲੀਕਾਪਟਰ ਦੇ ਨਾਲ ਵੀ ਜਿਹੜਾ ਪੂਰੇ ਇਲਾਕੇ ਦਾ ਸਰਚ ਕੀਤਾ ਗਿਆ, ਡਰੋਨ ਦੀ ਮਦਦ ਨਾਲ ਵੀ ਇਹ ਸਰਚ ਕੀਤਾ ਜਾਇਆ ਕਰਦਾ ਹੈ, ਪਰ ਹਜੇ ਵੀ ਤੱਕ ਜਿਹੜਾ ਕੋਈ ਵੀ ਇੱਦਾਂ ਜਿਹੜਾ ਕੋਈ ਵੀ ਸ਼ੱਕੀ ਵਿਅਕਤੀ ਜਿਹੜਾ ਪੁਲਿਸ ਦੇ ਹੱਥ ਜਿਹੜਾ ਨਹੀਂ ਲੱਗਿਆ। ਤੁਹਾਨੂੰ ਵੀ ਦੱਸਾਂਗੇ, ਤਸਵੀਰਾਂ ਦੀ ਦੇਖ ਸਕਦੇ ਹੋ, ਮੇਰੇ ਪਿੱਛੇ ਤਸਵੀਰਾਂ ਦੇਖਦੇ ਪਏ ਹੋ ਸਮੇਂ ਦੀਆਂ, ਜਿਹੜੀ ਕਥਰੋਰ ਜਿਹੜਾ ਰਾਵੀ ਦਰਿਆ ਹੈਗਾ, ਰਾਵੀ ਦਰਿਆ ਦੇ ਜਿੱਥੇ ਸਰਚ ਆਪਰੇਸ਼ਨ ਸ਼ੁਰੂ ਕੀਤਾ ਗਿਆ, ਪੁਲਿਸ ਦਾ ਪਾਸੋਂ ਪੂਰਾ ਸਰਚ ਕੀਤਾ ਜਾਇਆ ਕਰਦਾ ਹੈ। ਤੁਹਾਨੂੰ ਤਾਂ ਇਹ ਵੀ ਦੱਸ ਦਵਾਂਗੇ ਕਿ ਪਿਛਲੇ ਕੱਲ੍ਹ ਜਿਹੜਾ ਹੈਲੀਕਾਪਟਰ ਦੇ ਨਾਲ ਪੂਰੇ ਇਲਾਕੇ ਨੂੰ ਵੀ ਸਰਚ ਕੀਤਾ ਗਿਆ, ਪਰ ਇੱਦਾਂ ਦਾ ਹਜੇ ਵੀ ਕੋਈ ਜਿਹੜਾ ਵਿਅਕਤੀ ਸਾਹਮਣੇ ਨਹੀਂ ਆਇਆ। ਅੱਜ ਦੂਸਰਾ ਦਿਨ ਹੈਗਾ, ਦੂਸਰਾ ਦਿਨ ਵੀ ਜਿਹੜਾ ਡਰੋਨ ਦੀ ਮਦਦ ਨਾਲ ਪੂਰਾ ਹੀ ਇਲਾਕੇ ਨੂੰ ਸਰਚ ਕੀਤਾ ਜਾਇਆ ਕਰਦਾ ਹੈ। ਇਹ ਸਰਹੱਦੀ ਇਲਾਕਾ ਹੈਗਾ, ਨਾਲ ਹੀ ਪਾਕਿਸਤਾਨ ਦਾ ਬਾਰਡਰ ਵੀ ਹੈਗਾ, ਨਾਲ ਹੀ ਜਿਹੜਾ ਜੇ ਐਂਡ ਕੇ ਦਾ ਬਾਰਡਰ ਵੀ ਨਾਲ ਲੱਗਦਾ ਹੈ। ਜਿਹੜੇ ਲਿੰਕ ਰੋਡਾਂ ਦੇ ਵੀ ਜਿਹੜੀ ਪੁਲਿਸ ਵਾਲੇ ਪਾਸੋਂ ਨਾਕਾਬੰਦੀ ਕੀਤੀ ਗਈ ਹੈ, ਇਹ ਪੂਰੇ ਇਲਾਕੇ ਨੂੰ ਇਸ ਤਾਰਾਗੜ੍ਹ ਰੋਡ ਨੂੰ ਵੀ ਜਿਹੜਾ ਪੂਰਾ ਨਾਕਾਬੰਦੀ ਕੀਤੀ ਗਈ ਹੈ। ਇੱਕ ਵਾਹਨ ਦੀ ਜਿਹੜੀ ਚੈਕਿੰਗ ਵੀ ਕੀਤੀ ਜਾਇਆ ਕਰਦੀ ਹੈ, ਬੜੀ ਬਰੀਕੀ ਨਾਲ ਜਿਹੜੀ ਹਰ ਇੱਕ ਵਾਹਨ ਦੀ ਚੈਕਿੰਗ ਕੀਤੀ ਜਾਇਆ ਕਰਦੀ ਹੈ। ਇਸ ਸਮੇਂ ਦੀ ਜਿਹੜਾ ਰਾਵੀ ਦਰਿਆ ਦੇ ਵਿੱਚ ਵੀ ਜਿਹੜਾ ਸਰਚ ਜਾਰੀ ਕੀਤਾ ਗਿਆ, ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਡਰੋਨ ਦੀ ਮਦਦ ਨਾਲ ਜਿਹੜਾ ਇੱਥੇ ਸਰਚ ਕੀਤਾ ਜਾਇਆ ਕਰਦਾ ਹੈ। ਜੇ ਤੁਹਾਨੂੰ ਦੱਸੀਏ ਕਿ ਇੱਥੇ ਜਿਹੜੀ ਭਾਰੀ ਫੋਰਸ ਜਿਹੜੀ ਅਲੱਗ-ਅਲੱਗ ਏਜੰਸੀਆਂ ਦੇ ਪਾਸੋਂ ਆ ਕੇ ਸਰਚ ਅਭਿਆਨ ਸ਼ੁਰੂ ਕੀਤਾ ਗਿਆ, ਪੁਲਿਸ ਵਾਲੇ ਪਾਸੋਂ ਵੀ ਕੀਤਾ ਗਿਆ। ਜੇ ਗੱਲ ਕਰਾਂਗੇ ਐਸ ਓ ਜੀ ਦੀ ਟੀਮਾਂ ਵੀ ਇੱਥੇ ਪਹੁੰਚ ਚੁੱਕੀਆਂ ਹੈ, ਪਰ ਇਹ ਸੁਰੱਖਿਆ ਏਜੰਸੀਆਂ ਜਿਹੜੀਆਂ ਹੈ ਅਭਿਆਨ ਜਿਹੜਾ ਸ਼ੁਰੂ ਕੀਤਾ ਗਿਆ, ਪਰ ਹਜੇ ਕੋਈ ਇੱਦਾਂ ਦਾ ਜਿਹੜਾ ਕੋਈ ਕੋਈ ਵੀ ਜਿਹੜਾ ਅ, ਸ਼ੱਕੀ ਵਿਅਕਤੀ ਜਿਹੜਾ ਉਹ ਨਜ਼ਰ ਨਹੀਂ ਆਇਆ। ਪਰ ਪੁਲਿਸ ਵਾਲੇ ਪਾਸੋਂ ਜਿਹੜਾ ਆਪਣਾ ਪੂਰਾ ਅਭਿਆਨ ਜਿਹੜਾ ਸ਼ੁਰੂ ਕੀਤਾ ਗਿਆ। ਹੋਰ ਪੱਟੀਆਂ ਦੇ ਵਿੱਚ ਸ਼ੱਕੀ ਵਿਅਕਤੀ ਦੇਖੇ ਗਏ ਸੀ। ਇਹ ਪਠਾਨਕੋਟ ਦੇ ਕਈ ਏਰੀਆ ਦੇ ਵਿੱਚ ਇਹ ਸ਼ੱਕੀ ਵਿਅਕਤੀ ਦੇਖੇ ਗਏ ਆ, ਪਰ ਕਿਤੇ ਨਾ ਕਿਤੇ ਰੋਟੀ ਦੀ ਮੰਗ ਕੀਤੀ ਗਈ ਹੈ, ਕਿਤੇ ਉਹਨਾਂ ਨੇ ਪਾਣੀ ਵੀ ਪੀਤਾ ਗਿਆ। ਪਰ ਤੁਹਾਨੂੰ ਪਿਛਲੇ ਕੱਲ੍ਹ ਜਿਹੜਾ ਸ਼ੱਕੀ ਵਿਅਕਤੀ ਦੇਖੇ ਗਏ ਆ, ਤੁਹਾਨੂੰ ਉਹ ਵੀ ਦੱਸ ਦੇਵਾਂਗੇ ਕਿ ਉਹ ਮਹਿਲਾ ਪਾਸੋਂ ਆ ਕੇ ਉਹਨਾਂ ਨੇ ਪੈਸੇ ਦੀ ਮੰਗ ਕੀਤੀ ਗਈ ਸੀ, ਪਰ ਉਹ ਮਹਿਲਾ ਦਾ ਵੀ ਕਹਿਣਾ ਹੈਗਾ ਕਿ ਉਹਦਾ ਗੇਟ ਖੜਕਾਇਆ ਗਿਆ ਸੀ, ਪਰ ਮਹਿਲਾ ਨੇ ਇਹ ਗੇਟ ਨਹੀਂ ਖੋਲ੍ਹਿਆ। ਆਪਣੀ ਕੋਠੇ 'ਤੇ ਜਾ ਕੇ ਜਦੋਂ ਜਾ ਕੇ ਦੇਖਿਆ ਗਿਆ, ਪਰ ਤਿੰਨ ਵਿਅਕਤੀ ਉਹਨਾਂ ਦੇਖੇ ਆ, ਪਰ ਹਥਿਆਰ ਤੇ ਨਹੀਂ ਦੇਖਿਆ ਗਿਆ, ਪਰ ਉਹਨਾਂ ਦੇ ਪਿੱਠੂ ਬੈਗ ਜ਼ਰੂਰ ਪਾਏ ਹੋਏ ਸੀ। ਪਰ ਉਸ ਮਹਿਲਾ ਦਾ ਵੀ ਕਹਿਣਾ ਹੈਗਾ ਕਿ ਜਦੋਂ ਅਸੀਂ ਕੋਠੇ ਜਾ ਕੇ ਦੇਖਿਆ, ਪਰ ਉਹ ਕਮਾਦ 'ਚ ਜਦੋਂ ਵੜੇ ਆ, ਪਰ ਪੁਲਿਸ ਵਾਲੇ ਪਾਸੋਂ ਉਸ ਸਮੇਂ ਦੇ ਹੀ ਜਿਹੜਾ ਪੂਰੇ ਇਲਾਕੇ ਨੂੰ ਜਿਹੜਾ ਸਰਚ ਅਭਿਆਨ ਸ਼ੁਰੂ ਕਰ ਦਿੱਤਾ ਗਿਆ। ਪਰ ਐਸਐਚਓ ਮਨਜੀਤ ਸਿੰਘ ਦੀ ਜਿਹੜਾ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਅ, ਭਾਰੀ ਫੋਰਸ ਨੂੰ ਲੈ ਕੇ ਜਿਹੜਾ ਸੈਂਚੁਰੀ ਦੇ ਅੰਦਰ ਸਰਚ ਕੀਤਾ ਜਾਇਆ ਕਰਦਾ ਹੈ, ਕਥਰੋਰ ਦਰਿਆ ਦੇ ਕੰਢੇ ਕੰਢੇ ਜਿਹੜਾ ਸਰਚ ਕੀਤਾ ਜਾਇਆ ਕਰਦਾ ਹੈ, ਪਰ ਹਜੇ ਵੀ ਇੱਦਾਂ ਦੀ ਕੋਈ ਜਿਹੜੀ ਐਕਟੀਵਿਟੀ ਸਾਹਮਣੇ ਨਹੀਂ ਆਈ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਸਰ, ਕੀ ਮਾਮਲਾ ਹੈਗਾ? ਕੱਲ ਵੀ ਸਰਚ ਹੋਈ ਛੋੜੀਆਂ ਦੇ ਵਿੱਚ, ਅੱਜ ਵੀ ਕਾਫੀ ਫੋਰਸ ਲੱਗੀ ਹੈਗੀ ਹੈ, ਕੀ ਹੈਗਾ?
ਨਹੀਂ ਬ੍ਰਦਰ, ਆਪਣੇ ਐਸਐਸਪੀ ਸਾਹਿਬ ਆਪਣੇ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਪੂਰੇ ਏਰੀਆ ਦੇ ਵਿੱਚ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ। ਪੂਰਾ ਇੱਕ ਦੂਜੇ ਨਾਲ ਕੋਆਰਡੀਨੇਸ਼ਨ ਹੈਗਾ, ਬੀਐਸਐਫ, ਆਰਮੀ ਸਾਰੇ ਆਪਾਂ ਲੱਗੇ ਹੋਏ ਆ। ਸੋ ਇਸੇ ਕੜੀ ਦੇ ਵਿੱਚ ਵੀ ਹੁਣ ਹੀ ਤੁਹਾਡੇ ਸਾਹਮਣੇ ਦੇਖੋ, ਆਪਾਂ ਸਵੇਰ ਦੇ ਇੱਥੇ ਹਾਂ, ਰਾਤ ਦੇ ਵੀ ਇੱਥੇ ਹਾਂ, ਸੋ ਚੱਲ ਰਿਹਾ ਆਪਣਾ ਆਪਰੇਸ਼ਨ।
ਅਕਸਰ ਦੇਖਿਆ ਲੋਕੀ ਕਾਫੀ ਗੱਲਾਂ ਜਿਹੜੀਆਂ ਬਾਹਰ ਆਉਂਦੀਆਂ ਕਿ ਸ਼ੱਕੀ ਦੇਖੇ ਗਏ ਨੇ, ਸ਼ੱਕੀ ਦੇਖੇ ਗਏ ਨੇ।
ਨਹੀਂ ਦੇਖੋ ਬ੍ਰਦਰ, ਉਸੇ ਵਿੱਚ ਹੀ ਤੁਹਾਨੂੰ ਦੱਸਿਆ ਹੈਗਾ ਵੀ ਸਾਡੀ ਤਾਂ ਸਾਰਿਆਂ ਅੱਗੇ, ਪਬਲਿਕ ਅੱਗੇ, ਸਾਰਿਆਂ ਅੱਗੇ ਇਹੀ ਅਪੀਲ ਹੈਗੀ ਹੈ, ਜਿੱਥੇ ਵੀ ਤੁਹਾਨੂੰ ਕੋਈ ਐਸੀ ਵੈਸੀ ਹਰਕਤ ਮਿਲਦੀ ਹੈ ਜਾਂ ਦਿਖਦਾ ਕੋਈ ਬੰਦਾ, ਉਸ ਵੇਲੇ ਸਾਨੂੰ ਸੂਚਿਤ ਕਰੋ ਤਾਂ ਜੋ ਸਮੇਂ ਰਹਿੰਦੇ ਉਹਦਾ ਆਪਾਂ ਕਰ ਸਕੀਏ ਵਟਐਵਰ ਜੋ ਵੀ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਆਪਾਂ ਆਪਣੇ ਐਸਐਸਪੀ ਸਾਹਿਬ ਬਹਾਦਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੂਰੀ ਮੁਸਤੈਦੀ ਤੇ ਤਨਦੇਹੀ ਨਾਲ ਡਿਊਟੀ ਕਰ ਰਹੇ ਹਾਂ। ਕੋਈ ਵੀ ਕਿਸੇ ਕਿਸਮ ਦੀ ਆਪਾਂ ਚਿੜੀ ਨੂੰ ਪਰ ਨਹੀਂ ਮਾਰਨ ਦਿਆਂਗੇ। That's it.